ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਆਪਣਾ ਖਾਂਦੇ ਆ।
ਲੈ ਕੇ ਖਾਂਦੇ ਆ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ, ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।